ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸ਼ਾ ਜਾਰੀ ਹੈ ਜੀ, ਵਰਤਮਾਨ ਸਮੇਂ ਦੀਆਂ ਚੁਣੌਤੀਆਂ। ਅੱਜ ਇੱਕ ਹੋਰ ਮੌਜੂਦਾ ਵਕਤ ਵੀ ਬੜੀ ਜ਼ਬਰਦਸਤ ਚੁਣੌਤੀ ਹੈ ਸਿੱਖ ਕੌਮ ਵਾਸਤੇ, ਉਹ ਹੈ ਪ੍ਰਬੰਧਕ ਪੱਖ। ਸਿੱਖ ਗੁਰਦੁਆਰਿਆਂ ਦੇ ਨਿਜ਼ਾਮ ਨੂੰ ਚੰਗੀ ਤਰ੍ਹਾਂ ਚਲਾਉਣ ਲਈ, ਪ੍ਰਬੰਧ ਨੂੰ ਚੰਗੀ ਤਰ੍ਹਾਂ ਚਲਾਉਣ ਲਈ ਇਲੈਕਸ਼ਨ ਸਿਸਟਮ ਪ੍ਰਵਾਨ ਕੀਤਾ ਗਿਆ ਤੇ ਚੁਣਾਵ ਦੇ ਰਾਹੀਂ, ਇਲੈਕਸ਼ਨ ਦੇ ਰਾਹੀਂ ਗੁਰਦੁ ਗੁਰੂ ਘਰਾਂ ਦੀਆਂ ਕਮੇਟੀਆਂ, ਡਿਸਟ੍ਰਿਕਟ ਕਮੇਟੀਆਂ, ਗੁਰਦੁਆਰਾ ਪਿੰਡ ਲੈਵਲ ਦੀਆਂ ਕਮੇਟੀਆਂ ਤੇ ਫਿਰ ਸਟੇਟ ਲੈਵਲ ਦੀਆਂ ਕਮੇਟੀਆਂ, ਫਿਰ ਦੇਸ਼ ਪੱਧਰ ਦੀਆਂ ਕਮੇਟੀਆਂ ਇਹ ਬਣਾਈਆਂ ਗਈਆਂ। ਇਹ ਜਿਹੜਾ ਚੁਣਾਵ ਸਿਸਟਮ ਅਸੀਂ ਸਵੀਕਾਰ ਕੀਤਾ, ਇਹਦਾ ਨਤੀਜਾ ਇਹ ਨਿਕਲਿਆ ਕਿ ਜਿਸ ਤਰ੍ਹਾਂ ਦੇਸ਼ ਦੀ ਹਕੂਮਤ ਦੇ ਚੁਣਾਵ ਲਈ ਕੋਈ ਖਾਸ ਵਿੱਦਿਆ ਦਾ ਪਹਿਲਾਂ ਮਿਆਰ ਮੁਕੱਰਰ ਨਹੀਂ ਸੀ, ਨਾ ਕੋਈ ਬੰਦੇ ਦਾ ਚਾਲ ਚੱਲਣ ਚਰਨ ਦੇਖਿਆ ਜਾਂਦਾ ਸੀ, ਤੇ ਜੋ ਗੁੰਡਾਗਰਦੀ ਕਰਨ ਵਾਲੇ ਲੋਕ ਵੀ ਹਕੂਮਤ 'ਚ ਜਾ ਵੜੇ। ਇਸ ਤਰ੍ਹਾਂ ਧਾਰਮਿਕ ਸਾਡੇ ਅਸਥਾਨਾਂ ਦੇ ਜਿਹੜੇ ਪ੍ਰਬੰਧਕ ਬਣਨੇ ਸ਼ੁਰੂ ਹੋਏ, ਚੁਣਾਵ ਲਈ ਅੱਗੇ ਆ ਗਏ ਲੋਕ, ਉਹਨਾਂ 'ਚੋਂ ਬਹੁਤ ਸਾਰੇ ਤੇ ਐਸੇ ਜਿਨ੍ਹਾਂ ਨੂੰ ਗੁਰਮੁਖੀ ਨਹੀਂ ਆਉਂਦੀ, ਬਹੁਤ ਸਾਰੇ ਐਸੇ ਜਿਹੜੇ ਐਬ ਕਬਾਬ ਕਰਦੇ ਨੇ, ਅੰਮ੍ਰਿਤਧਾਰੀ ਨਹੀਂ, ਨਿਤਨੇਮੀ ਨਹੀਂ, ਉਹਨਾਂ ਨੂੰ ਗੁਰਮਤਿ ਸਿਧਾਂਤ ਦਾ ਪਤਾ ਨਹੀਂ। ਉਹ ਲੋਕ ਚੁਣਾਵ ਲੜ ਕੇ ਪੈਸੇ ਦੇ ਜ਼ੋਰ ਨਾਲ ਪ੍ਰਬੰਧਕ ਬਣ ਜਾਂਦੇ ਨੇ ਗੁਰੂ ਘਰਾਂ ਦੇ, ਧਾਰਮਿਕ ਸਥਾਨਾਂ ਦੇ। ਉਹਨਾਂ ਨੇ ਉਹਨਾਂ ਦਾ ਮਕਸਦ ਪ੍ਰਚਾਰ ਨਹੀਂ ਹੁੰਦਾ। ਇਸ ਨਾਤੇ ਵੀ ਮੈਂ ਐਸ ਜੀ ਪੀ ਸੀ ਦਾ ਪ੍ਰਧਾਨ ਹਾਂ, ਮੈਂ ਜੀ ਸਟੇਟ ਪ੍ਰਬੰਧਕ ਬੋਰਡ ਦਾ ਚੇਅਰਮੈਨ ਹਾਂ, ਮੈਂ ਜੀ ਸਟੇਟ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਜੀ, ਮੈਂ ਡਿਸਟ੍ਰਿਕਟ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਾਂ ਜੀ, ਮੈਂ ਫਲਾਣੇ ਗੁਰਦੁਆਰਾ ਸਾਹਿਬ ਦੀ ਕਮੇਟੀ ਦਾ ਪ੍ਰਧਾਨ ਹਾਂ ਜੀ। ਬਸ ਇਹ ਅਹੁਦੇ ਜਿਹੜੀ ਅਹੁਦੇਦਾਰੀਆਂ ਦੇ ਰਾਹੀਂ ਕਿਤੇ ਜਾਣਾ ਤੇ ਆਪਣਾ ਮਾਣ ਸਤਿਕਾਰ, ਇਸ ਦਾ ਲਾਭ ਉਠਾ ਕੇ ਆਪਣੀ ਦੁਨੀਆਂਦਾਰੀ ਦੇ ਕੰਮ ਉਹ ਸਿਰੇ ਚਾੜ੍ਹਨੇ। ਉਹ ਬਹੁਤ ਸਾਰੇ ਇਹਨਾਂ 'ਚੋਂ ਐਸੇ ਵੀ ਨੇ ਜਿਹੜੇ ਗੁਰੂ ਘਰ ਦੇ ਪੈਸੇ ਨੂੰ ਖੁਰਦ-ਬੁਰਦ ਕਰਨ ਲਈ ਇੱਥੇ ਆ ਵੜੇ। ਨਹੀਂ ਤਾਂ ਅਗਰ ਬੰਦੇ ਧਰਮੀ ਬੰਦੇ ਹੋਣ, ਨਵਾਬ ਕਪੂਰ ਸਿੰਘ ਨੂੰ ਜਦੋਂ ਨਵਾਬ ਚੁਣਿਆ ਗਿਆ, ਉਹ ਸਾਫ਼ ਇਨਕਾਰ ਕਰੀ ਗਏ, ਨਹੀਂ ਮਹਾਰਾਜ, ਮੈਂ ਸੇਵਾ ਦੇ ਯੋਗ ਨਹੀਂ ਹਾਂ। ਫਿਰ ਵੀ ਸੰਗਤਾਂ ਨੇ ਉਹਦੀ ਉਹਨਾਂ ਦੀ ਕਾਬਲੀ ਸੇਵਾ ਭਾਵਨਾ ਦੇਖ ਕੇ ਉਹਨਾਂ ਨੂੰ ਨਵਾਬ ਚੁਣ ਲਿਆ। ਪਰ ਅੱਜ ਸਾਡੀ ਹਾਲਤ ਇਹ ਹੈ ਕਿ ਅਸੀਂ ਸ਼ਰਾਬਾਂ ਪਿਲਾ ਕੇ, ਪੱਖਪਾਤ ਕਰਕੇ, ਪਾਰਟੀ ਬਾਜ਼ੀਆਂ ਕਰਕੇ ਕੋਸ਼ਿਸ਼ ਕਰਦੇ ਕਿ ਕਿਸੇ ਤਰ੍ਹਾਂ ਅਸੀਂ ਇਹਨਾਂ ਕਮੇਟੀਆਂ ਦੇ ਕੋਈ ਮੈਂਬਰ ਹੀ ਬਣ ਜਾਈਏ, ਕੋਈ ਪ੍ਰਧਾਨ ਬਣ ਜਾਈਏ।
ਪ੍ਰਚਾਰ ਦੀ ਕੋਈ ਹੋਸ਼ ਨਹੀਂ। ਇੱਥੇ ਮੈਂ ਇੱਕ ਦ੍ਰਿਸ਼ਟਾਂਤ ਤੁਹਾਡੇ ਸਾਹਮਣੇ ਰੱਖਾਂ ਕਿ ਪਿਛਲੇ ਕੁਝ ਮਹੀਨਿਆਂ ਤੋਂ ਮੈਂ ਦੋ ਪੋਸਟਾਂ ਪਾ ਚੁੱਕਿਆ ਇਸ ਸੰਬੰਧ ਵਿੱਚ ਕਿ ਹਰ ਡਿਸਟ੍ਰਿਕਟ ਲੈਵਲ ਦੀ ਕਮੇਟੀ ਨੂੰ ਚਾਹੀਦਾ ਹੈ ਕਿ ਡਿਸਟ੍ਰਿਕਟ ਲੈਵਲ ਤੇ ਇੱਕ ਸਕੂਲ ਹੋਵੇ, ਜਿਹਦੇ ਵਿੱਚ ਗ੍ਰੰਥੀ ਸਿੰਘਾਂ ਨੂੰ, ਕੀਰਤਨੀਆਂ ਨੂੰ ਟ੍ਰੇਨਿੰਗ ਕਰਵਾਈ ਜਾਵੇ ਔਰ ਗ੍ਰੰਥੀ ਸਿੰਘਾਂ ਨੂੰ ਸ਼ੁੱਧ ਪਾਠ, ਕੀਰਤਨੀਆਂ ਨੂੰ ਸ਼ੁੱਧ ਕੀਰਤਨ ਕਰਨਾ ਮਰਿਆਦਾ ਅਨੁਸਾਰ ਸਿਖਾਇਆ ਜਾਵੇ। ਉਹ ਤੁਸੀਂ ਜ਼ਿਆਦਾ ਨਹੀਂ ਕਰ ਸਕਦੇ ਤੇ ਕਮ ਸੇ ਕਮ ਵੀਹ ਵੀਹ ਭਾਈਆਂ ਦਾ ਬੈਚ ਹੀ ਕੱਢੋ ਤੁਸੀਂ, ਜ਼ਿਆਦਾ ਨਾ ਸਹੀ ਦਸ ਹੀ ਕਮਰੇ ਹੋਣ, ਦੋ ਦੋ ਬੈੱਡ ਲੱਗੇ ਹੋਣ, ਲੰਗਰ ਹਾਲ ਹੋਵੇ, ਲੰਗਰ ਇੱਕ ਲਗਾ ਦਿੱਤਾ ਉਹਨਾਂ ਦੇ ਲੰਗਰ ਦੇ ਲਈ। ਪੈਸੇ ਦੀ ਕੋਈ ਕਮੀ ਨਹੀਂ ਹੈ। ਬੈਂਕ ਬੈਲੈਂਸ ਨੇ ਕਈਆਂ ਕਈਆਂ ਲੱਖਾਂ ਦੇ ਗੁਰੂ ਘਰਾਂ ਦੇ। ਕਮੇਟੀਆਂ ਦੀ ਮੈਂ ਗੱਲ ਹੀ ਛੱਡੋ, ਡਿਸਟ੍ਰਿਕਟ ਕਮੇਟੀਆਂ ਦੀ, ਇਹ ਗੁਰਦੁਆਰਾ ਲੈਵਲ ਦੀ ਕਮੇਟੀ ਦੀ ਮੈਂ ਦੇਖਦਾ ਪੰਜ ਪੰਜ, ਸੱਤ ਸੱਤ, ਦਸ ਦਸ ਲੱਖ ਰੁਪਇਆ ਬੈਂਕ ਬੈਲੈਂਸ ਹੈ ਤੇ ਭਾਈਆਂ ਦੀ ਤਨਖਾਹ ਅੱਠ ਹਜ਼ਾਰ, ਦਸ ਹਜ਼ਾਰ। ਕੋਈ ਭਾਈਆਂ ਦਾ ਕੰਮ ਸਿੱਖਣ ਨੂੰ ਤਿਆਰ ਨਹੀਂ, ਕੋਈ ਗ੍ਰੰਥੀ ਸਿੰਘ ਦਾ ਕੰਮ ਸਿੱਖਣ ਨੂੰ ਤਿਆਰ ਨਹੀਂ। ਕਿਉਂ ਕਿ ਨਾਲੇ ਉਹਨਾਂ ਨੂੰ ਨਾ ਸਤਿਕਾਰ ਦਿੰਦੇ ਨੇ ਲੋੜੀਂਦਾ, ਉਹਨਾਂ ਕੋਲੋਂ ਘਰਾਂ ਦੇ ਕੰਮ ਕਰਾਉਂਦੇ ਨੇ ਜਿਸ ਤਰ੍ਹਾਂ ਨੌਕਰਾਂ ਕੋਲੋਂ ਕਰਾਉਂਦੇ ਨੇ। ਕਹਿਣ ਨੂੰ ਤਾਂ ਭਾਵੇਂ ਕਹਿੰਦੇ ਨੇ ਭਾਈ ਜਿਹੜਾ ਹੁੰਦਾ ਹੈ, ਗ੍ਰੰਥੀ ਸਿੰਘ ਜਿਹੜਾ ਗੁਰੂ ਘਰ ਦਾ ਵਜ਼ੀਰ ਹੁੰਦਾ ਹੈ, ਭਾਵ ਗੁਰੂ ਦਾ ਮਿਨਿਸਟਰ, ਪਰ ਉਹਦੀ ਜਿਹੜੀ ਪੋਜੀਸ਼ਨ ਹੈ ਚਪਰਾਸੀ ਵਰਗੀ ਵੀ ਨਹੀਂ। ਚਪਰਾਸੀ ਦੀ ਤਨਖਾਹ ਤੋਂ ਚੌਥਾ ਹਿੱਸਾ ਉਹਨਾਂ ਦੀ ਤਨਖਾਹ ਦਿੱਤੀ ਜਾਂਦੀ ਹੈ। ਫਿਰ ਕੰਮ ਉਹਨਾਂ ਕੋਲੋਂ ਭਾਵੇਂ ਘਰ ਦੇ ਕੰਮ ਵੀ ਕਰਾਉਣੇ ਪੈਣ, ਬਹੁਤ ਸਾਰੇ ਪ੍ਰਬੰਧਕ ਐਸੇ ਵੀ ਨੇ, ਉਹਨਾਂ ਭਾਈਆਂ ਕੋਲੋਂ ਆਪਣੇ ਘਰ ਦੇ ਨਿੱਜੀ ਕੰਮ ਵੀ ਕਰਵਾਏ ਜਾਂਦੇ ਨੇ, ਮਨ ਮਰਜ਼ੀ ਦਾ ਪ੍ਰਚਾਰ ਕਰਵਾਏ ਜਾਂਦੇ ਨੇ ਜਿਹੜਾ ਉਹਨਾਂ ਨੂੰ ਪ੍ਰਮਾਣ ਹੋਵੇ। ਪ੍ਰਬੰਧਕਾਂ 'ਚੋਂ ਕੋਈ ਸ਼ਰਾਬੀ ਹੈ ਤੇ ਸ਼ਰਾਬ ਦੇ ਖਿਲਾਫ ਨਾ ਬੋਲਿਆ ਜਾਏ, ਉਹਨਾਂ 'ਚੋਂ ਕੋਈ ਚੋਰ ਬਾਜ਼ਾਰ ਹੈ, ਚੋਰ ਬਾਜ਼ਾਰੀ ਦੇ ਖਿਲਾਫ ਨਾ ਬੋਲਿਆ ਜਾਏ, ਇਮਾਨਦਾਰ ਦੇ ਹੱਕ 'ਚ ਨਾ ਬੋਲਿਆ ਜਾਏ। ਇਸ ਕਿਸਮ ਦਾ ਪ੍ਰਚਾਰ ਕਰਵਾਇਆ ਜਾਂਦਾ ਹੈ। ਕਿਸੇ ਨੂੰ ਇਸ ਖਿਆਲ ਨਹੀਂ ਕਿ ਅੱਜ ਗੁਰਦੁਆਰਿਆਂ ਵਿੱਚ ਗ੍ਰੰਥੀ ਸਿੰਘਾਂ ਦੀ ਕਮੀ ਆ ਰਹੀ ਹੈ। ਹਰ ਗੁਰਦੁਆਰੇ ਅੱਛਾ ਗ੍ਰੰਥੀ ਸਿੰਘ, ਅੱਛਾ ਕੀਰਤਨੀਆ, ਸੇਵਾਦਾਰ ਨਹੀਂ ਮਿਲਦੇ। ਕੌਣ ਆਵੇ ਇੱਥੇ? ਬੇਇੱਜ਼ਤੀ ਕਰਾਉਣ ਲਈ ਆਵੇ? ਇਹ ਸਾਨੂੰ ਇਸ ਚੀਜ਼ ਦਾ ਅਹਿਸਾਸ ਨਹੀਂ। ਪ੍ਰਬੰਧਕ ਸਾਡੇ ਅਗਰ ਗੁਰਮੁਖ ਹੋਣ ਤਾਂ ਐਸੀ ਗੱਲ ਕਿਉਂ ਕਰਨ? ਹੋਰ ਛੱਡੋ ਤੁਸੀਂ, ਪਿਛਲੇ ਦਿਨੀਂ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬ ਦੇ ਖਿਲਾਫ ਮੁਹਿੰਮ ਜਾਰੀ ਕਰ ਦਿੱਤੀ ਸੀ ਕੀਰਤਨੀਆਂ ਨੇ ਕਿ ਜੀ ਮੰਦੀ ਚੰਗੀ ਗਾਲਾਂ ਕੱਢਦੇ ਨੇ। ਦਰਬਾਰ ਸਾਹਿਬ ਦੇ ਇੱਕ ਮੰਨਿਆ ਪਰਮੰਨਿਆ ਰਾਗੀ ਆਪਣੇ ਸਾਥੀ ਦੀ ਬੇਇੱਜ਼ਤੀ ਕਰਕੇ ਬਾਹਰ ਕੱਢਦਾ ਦਿਸ ਰਿਹਾ ਮੀਡੀਆ ਦੇ ਉੱਪਰ ਸਾਹਮਣੇ, ਉਹਦੀ ਉਹ ਵੀਡੀਓ ਵਾਇਰਲ ਹੋ ਰਹੀ ਹੈ। ਇਹ ਸਾਡੀ ਹਾਲਤ ਹੈ। ਸਾਡੇ ਜੀਵਨ ਇਤਨੇ ਪੱਧਰ ਗਿਰ ਗਏ ਕਿ ਅਸੀਂ ਗੁਰਸਿੱਖ ਇੱਕ ਦੂਜੇ ਨਾਲ ਗੱਲ ਕਰਦੇ ਵੀ ਗੰਦ ਮੰਦ ਬਕਦੇ ਹਾਂ। ਸਾਡੀ ਉਹ ਧਾਰਮਿਕ ਲ- ਜ਼ੁਬਾਨ ਹੀ ਨਹੀਂ ਰਹੀ, ਮਿੱਠ ਬੋਲਣਾ ਗੁਣ ਹੀ ਨਹੀਂ ਰਿਹਾ। ਇਹੋ ਜਿਹੇ ਬੰਦੇ ਜਦੋਂ ਅਸੀਂ ਗ੍ਰੰਥੀ ਤਿਆਰ ਕਰਾਂਗੇ, ਕੀਰਤਨੀਏ ਤਿਆਰ ਕਰਾਂਗੇ ਜਾਂ ਪ੍ਰਬੰਧਕ ਹੋਣਗੇ ਤੇ ਗੁਰੂ ਘਰਾਂ ਦਾ ਕੀ ਪ੍ਰਬੰਧ ਹੋਵੇਗਾ? ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਕਿ ਪ੍ਰਚਾਰ ਦਾ ਕੀ, ਗੁਰੂ ਘਰ ਦਾ ਪ੍ਰਬੰਧ ਕੇਵਲ ਇੰਨਾ ਨਹੀਂ ਕਿ ਸਵੇਰੇ ਸ਼ਾਮ ਦਾ ਪ੍ਰੋਗਰਾਮ ਚੱਲ ਜਾਏ ਮਾੜਾ ਮੋਟਾ ਤੇ ਬਸ ਗੁਰਪੁਰਬਾਂ ਦੇ ਬਾਹਰੋਂ ਅੱਗੋਂ ਪਿੱਛੋਂ ਰਾਗੀ ਸੱਦੇ, ਚਾਰ ਚਾਰ ਪੰਜ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਉਹਨਾਂ ਨੂੰ ਦੇ ਕੇ ਤੇ ਬਸ ਸੋਹਣੇ ਕੀਰਤਨ ਕਰਵਾ ਲਏ, ਸੋਹਣੀਆਂ ਕਥਾ ਲੈਕਚਰ ਕਰਵਾ ਲਏ ਤਾਂ ਬਸ ਹੀ ਪ੍ਰਚਾਰ ਹੋ ਗਿਆ।
ਸਭ ਤੋਂ ਮੁੱਖ ਪ੍ਰਚਾਰ ਦਾ ਕੇਂਦਰ ਗੁਰਦੁਆਰਾ ਹੈ। ਗੁਰਦੁਆਰੇ ਵਿੱਚ ਤੁਹਾਡਾ ਗ੍ਰੰਥੀ ਸਿੰਘ ਕਿਤਨਾ ਹੀ ਕਾਬਲ ਹੈ ਧਰਮ ਦੇ ਮਾਮਲੇ ਵਿੱਚ, ਕੀਰਤਨੀ ਸਿੰਘ ਤੁਹਾਡੇ ਕਿਤਨਾ ਸ਼ੁੱਧ ਕੀਰਤਨ ਕਰਦੇ ਨੇ, ਤੁਹਾਡੇ ਉੱਥੇ ਕੋਈ ਕਥਾਵਾਚਕ ਹੈ ਕਿ ਨਹੀਂ ਹੈ? ਬਈ ਇਹ ਪ੍ਰਬੰਧ ਹੈ ਸਾਡੇ ਹਰ ਗੁਰਦੁਆਰੇ 'ਚ ਹੈ। ਉੱਥੇ ਗ੍ਰੰਥੀ ਸਿੰਘ ਨਹੀਂ ਪੂਰੇ। ਪਿੰਡਾਂ ਦੇ ਵਿੱਚ ਜੋ ਥੋੜ੍ਹਾ ਬਹੁਤਾ ਕੋਈ ਬੰਦਾ ਗੁਰਮੁਖੀ ਪੰਜਾਬੀ ਜਾਣਦਾ, ਪਾਠ ਕਰਨਾ ਜਾਣਦਾ, ਉਹ ਵਿਚਾਰੇ ਖਿੱਚ ਧਰੂ ਕੇ ਗੁਰੂ ਘਰਾਂ ਦੇ ਕੰਮ ਚਲਾ ਰਹੇ ਨੇ। ਤੋ ਇਹ ਸਾਡਾ ਜਿਹੜਾ ਪ੍ਰਬੰਧਕ ਸਿਸਟਮ ਹੈ, ਇਸ ਨੂੰ ਬਦਲਣ ਦੀ ਬੜੀ ਜ਼ਬਰਦਸਤ ਲੋੜ ਹੈ। ਇਹ ਸਾਨੂੰ ਚੁਣਾਵ ਦਾ ਸਿਸਟਮ ਕੈਂਸਲ ਕਰਕੇ ਤੇ ਤੁਹਾਨੂੰ ਸਿਲੈਕਸ਼ਨ ਦਾ ਸਿਸਟਮ ਜਿਹੜਾ ਸੀ, ਬਈ ਬੰਦੇ ਸਿਲੈਕਟ ਕੀਤੇ ਜਾਣ, ਬੰਦੇ ਕਾਬਲ ਜਿਹੜੇ ਗੁਣਵਾਨ ਨੇ, ਜਿਹੜੇ ਇਸ ਪ੍ਰਬੰਧ ਨੂੰ ਨਿਭਾਉਣ ਦੇ ਯੋਗ ਹਨ, ਜਿਹੜੇ ਆਪ ਗੁਰਮਤਿ ਦੀ ਨਾਲਜ ਰੱਖਦੇ ਹੋਣ, ਅੰਮ੍ਰਿਤਧਾਰੀ ਨਿਤਨੇਮੀ ਹੋਣ, ਐਬੀ ਕੁਆਬੀ ਨਾ ਹੋਣ, ਉਹਨਾਂ ਬੰਦਿਆਂ ਨੂੰ ਸਿਲੈਕਟ ਕੀਤਾ ਜਾਏ, ਪ੍ਰਧਾਨ, ਵਾਈਸ ਪ੍ਰਧਾਨ, ਕੈਸ਼ੀਅਰ, ਸੈਕਟਰੀ ਵਗੈਰਾ, ਇਹ ਉਹਨਾਂ ਨੂੰ ਕਮੇਟੀ ਚੁਣੀ ਜਾਏ। ਤੇ ਇਹ ਤਰੀਕਾ ਜਿਹੜਾ ਸੀ, ਇਹ ਸੀ ਵਧੀਆ। ਲੇਕਿਨ ਉੱਥੇ ਵੀ ਪਾਰਟੀਬਾਜ਼ੀ ਕਰੋ, ਅਸੀਂ ਪਿੱਛੇ ਨਹੀਂ ਹਟਦੇ। ਕੋਈ ਵੀ ਸਿਸਟਮ ਬਣਾਓ, ਉਸ ਚੀਜ਼ ਨੂੰ ਗੰਦਲਾ ਕਰਨ ਵਿੱਚ ਅਸੀਂ ਪਿੱਛੇ ਨਹੀਂ ਹਟਦੇ। ਕਾਰਨ ਮੁੱਖ ਇੱਕੋ ਹੀ ਹੈ ਕਿ ਧਰਮ ਪ੍ਰਚਾਰ ਦੀ ਵੀ ਕਮੀ ਹੈ ਤੇ ਕੁਝ ਸੰਗਤਾਂ ਵੀ ਐਸੀਆਂ ਵੇਲੀਆਂ ਨੇ, ਵੇਸਲੀਆਂ ਨੇ ਕਿ ਪ੍ਰਚਾਰ ਹੁੰਦਿਆਂ ਵੀ ਗੁਰਮਤਿ ਦੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਤੇ ਗੁਰਮਤਿ ਉੱਤੇ ਪਹਿਰਾ ਦੇਣ ਲਈ ਅਸੀਂ ਤਿਆਰ ਨਹੀਂ ਹਾਂ। ਇਸ ਸੂਰਤ ਅਸੀਂ ਸਿੱਖੀ ਦਾ ਕੀ ਭਲਾ ਕਰ ਰਹੇ ਹਾਂ, ਸਿੱਖ ਪੰਥ ਦਾ ਕੀ ਭਲਾ ਕਰ ਰਹੇ ਹਾਂ ਅਸੀਂ? ਪਹਿਲੀ ਗੱਲ ਤੇ ਅਸੀਂ ਪ੍ਰਬੰਧਕ ਨਾ ਬਣੀਏ ਜਿੰਨੀ ਦੇਰ ਸਾਨੂੰ ਗੁਰਮਤਿ ਦੀ ਹੋਸ਼ ਨਹੀਂ, ਗੁਰਮਤਿ ਦਾ ਗਿਆਨ ਨਹੀਂ। ਅਸੀਂ ਗ੍ਰੰਥੀ ਸਿੰਘ ਨਾ ਲੱਗੀਏ ਜਿੰਨੀ ਦੇਰ ਸਾਨੂੰ ਗੁਰਬਾਣੀ ਦਾ ਸ਼ੁੱਧ ਪਾਠ ਕਰਨਾ ਨਹੀਂ ਆਉਂਦਾ। ਮੈਂ ਤੇ ਇੱਥੇ ਤੱਕ ਦੇਖਿਆ ਹੈ ਕਿ ਗ੍ਰੰਥੀ ਸਿੰਘਾਂ ਨੂੰ, ਪਾਠੀਆਂ ਨੂੰ, ਕਈਆਂ ਨੂੰ ਤੇ ਨਿਤਨੇਮ ਵੀ ਸ਼ੁੱਧ ਨਹੀਂ ਹੈ। ਨਿਤਨੇਮ ਦੀ ਬਾਣੀਆਂ ਉਹ ਅਸ਼ੁੱਧ ਪੜ੍ਹਦੇ ਨੇ। ਉਹ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ ਕੀ ਪਾਠ ਕਰਦੇ? ਜਿਹੜੀ ਮਹਿੰਗੀਆਂ ਬਾਣੀਆਂ ਨੇ, ਔਖੀਆਂ ਬਾਣੀਆਂ ਨੇ, ਉਹਨਾਂ ਦਾ ਪਾਠ ਕੀ ਕਰਦੇ ਹੋਣਗੇ? ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਜਿਸ ਬੰਦੇ ਨੂੰ ਰੋਜ਼ ਕਰਨ ਵਾਲਾ ਪਾਠ ਜਪਜੀ ਸਾਹਿਬ ਜਾਂ ਰਹਿਰਾਸ ਸੋਹਿਲੇ ਦੇ ਪਾਠ ਵਿੱਚੋਂ ਜਿਨ੍ਹਾਂ ਦੀ ਗਲਤੀਆਂ ਨੇ, ਇੱਕ ਨਹੀਂ ਬੜੀਆਂ ਭੈੜੇ ਕਿਸਮ ਦੀਆਂ ਗਲਤੀਆਂ, ਲਫ਼ਜ਼ਾਂ ਕੁਝ ਲਫ਼ਜ਼ ਦਾ ਕੁਝ ਦਾ ਕੁਝ ਪੜ੍ਹੀ ਜਾ ਰਹੇ ਨੇ। ਔਰ ਮੈਂ ਵਿਆਕਰਨ ਨਿਯਮਾਂ ਦੀ ਵੀ ਗੱਲ ਨਾ ਕਰਾਂ, ਵਿਆਕਰਨ ਅਨੁਸਾਰ ਕੋਈ ਔਂਕੜ ਪੜ੍ਹ ਰਿਹਾ ਕਿ ਮੈਂ ਉਹ ਵੀ ਅਗਰ ਛੱਡ ਦੇਵਾਂ, ਲਫ਼ਜ਼ ਹੀ ਗਲਤ ਪੜ੍ਹੀ ਜਾ ਰਹੇ ਨੇ, ਇੰਨੀ ਬੁਰੀ ਹਾਲਤ ਹੈ। ਤੋ ਇਹ ਬਹੁਤ ਵੱਡੀ ਜ਼ਰੂਰਤ ਸੀ ਪ੍ਰਬੰਧਕ ਕਮੇਟੀਆਂ ਚੱਜ ਦੀਆਂ ਚੁਣੀਆਂ ਜਾਣ। ਫਿਰ ਉਸ ਤੋਂ ਬਾਅਦ ਪ੍ਰਬੰਧਕ ਕਮੇਟੀਆਂ ਦੇਖਣ ਕਿ ਡਿਸਟ੍ਰਿਕਟ ਲੈਵਲ ਤੇ ਅਸੀਂ ਪ੍ਰਚਾਰ ਕਿਵੇਂ ਕਰਨਾ, ਤਹਿਸੀਲ ਲੈਵਲ ਤੇ ਅਸੀਂ ਪ੍ਰਚਾਰ ਕਿਵੇਂ ਕਰਨਾ, ਉਸ ਪ੍ਰਚਾਰ ਦੇ ਸਾਡੇ ਕੋਲ ਸਾਧਨ ਕੀ ਨੇ, ਜਿਹੜੇ ਸਾਧਨ ਹੈ ਨੇ ਉਹ ਠੀਕ ਨੇ ਕਿ ਨਹੀਂ, ਠੀਕ ਨਹੀਂ ਉਹਨੂੰ ਦਰੁਸਤ ਕਰਨ ਦਾ ਅਸੀਂ ਕੀ ਬੰਦੋਬਸਤ ਕਰ ਰਹੇ ਹਾਂ। ਨਹੀਂ, ਬਸ ਨਗਰ ਕੀਰਤਨ ਕੱਢ ਛੱਡੇ ਤੇ ਬੜੇ ਬੜੇ ਦੀਵਾਨ ਸਜਾ ਛੱਡੇ, ਬਾਹਰੋਂ ਰਾਗੀ ਸੱਦ ਕੇ, ਪ੍ਰਚਾਰਕ ਸੱਦ ਕੇ ਵਾਹ ਵਾਹ ਕਰਵਾ ਦੇਈ। ਉਹਦਾ ਅਸ- ਅਸਰ ਕਿੰਨਾ ਕੁ ਹੋ ਹੋ ਰਿਹਾ, ਗੁਰਦੁਆਰੇ ਦੇ ਨਿਜ਼ਾਮ ਕਿੰਨੇ ਕੁ ਅੱਛੇ ਚੱਲ ਰਹੇ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਨਾ, ਗੁਰਦੁਆਰੇ ਦਾ ਪ੍ਰਬੰਧ ਕਿੰਨਾ ਅੱਛਾ ਚੱਲ ਰਿਹਾ, ਯੋਗ ਭਾਈ ਯੋਗ ਕੀਰਤਨੀ ਉੱਥੇ ਹੈ ਨਹੀਂ। ਉਹ ਮੈਂ ਜਿਹੜੀ ਅਪੀਲ ਕੀਤੀ ਸੀ ਪੋਸਟ ਦੇ ਰਾਹੀਂ, ਬਸ ਡਿਸਟ੍ਰਿਕਟ ਲੈਵਲ ਤੇ ਸਕੂਲ ਬਣਾਏ ਜਾਣ ਜਿਨ੍ਹਾਂ ਵਿੱਚ ਭਾਈਆਂ ਨੂੰ ਭਾਈਆਂ ਦੀ ਟ੍ਰੇਨਿੰਗ ਕਰਵਾਈ ਜਾਏ ਅੱਛੇ ਅੱਛੇ ਪਾਠ ਸਿਖਾਉਣ ਵਾਲਿਆਂ ਕੋਲੋਂ, ਤੇ ਇਹਨਾਂ ਉਸ ਪਾਬੰਦੀ ਹੋਵੇ ਔਰ ਉੱਥੇ ਉਹਨਾਂ ਦੀ ਟ੍ਰੇਨਿੰਗ ਦੇ ਦੌਰਾਨ ਵੀ ਕਮ ਸੇ ਕਮ ਵੀਹ ਹਜ਼ਾਰ ਰੁਪਇਆ ਸਟਿਫਨ ਹੋਵੇ, ਤਾਂ ਕੋਈ ਇਸ ਲਾਲਚ ਚ ਆਏਗਾ ਜੀ, ਜਿਹਦਾ ਲਾਲਚ ਨਾ ਕਹੀਏ ਅਸੀਂ, ਜ਼ਰੂਰਤ ਹਰ ਬੰਦੇ ਦੀ ਜ਼ਰੂਰਤ ਹੈ। ਜਿਹੜਾ ਉੱਥੇ ਆ ਕੇ ਵਿਹਲਾ ਹੋ ਗਿਆ, ਆ ਕੇ ਟ੍ਰੇਨਿੰਗ ਕਰੇਗਾ, ਪੜ੍ਹਾਈ ਕਰੇਗਾ, ਉਹਦੇ ਰੋਜ਼ੀ ਰੋਟੀ ਦਾ ਬੰਦੋਬਸਤ ਚਾਹੀਦਾ ਹੈ। ਘੱਟ ਤੋਂ ਘੱਟ ਤੋਂ ਵੀਹ ਹਜ਼ਾਰ ਉਹਨਾਂ ਦਾ ਸਟਾਈਪੈਂਡ ਹੋਵੇ। ਉਸ ਤੋਂ ਬਾਅਦ ਸਾਲ ਦਾ ਕੋਰਸ ਰੱਖੋ, ਦੋ ਸਾਲ ਦਾ ਕੋਰਸ ਕਰਵਾ ਕੇ ਉਹਨਾਂ ਨੂੰ ਪਾਠ ਸਿਖਾ ਕੇ ਉਸ ਤੋਂ ਬਾਅਦ ਗੁਰਦੁਆਰੇ 'ਚ ਉਹਨੂੰ ਲਗਾਇਆ ਜਾਏ। ਗੁਰਦੁਆਰੇ ਵਿੱਚ ਵੀ ਘੱਟ ਤੋਂ ਘੱਟ ਇੱਕ ਗ੍ਰੰਥੀ ਸਿੰਘ ਦੀ ਵੀਹ ਹਜ਼ਾਰ ਤਨਖਾਹ ਹੋਵੇ, ਕੀਰਤਨੀ ਸਿੰਘ ਦੀ ਵੀ ਘੱਟ ਤੋਂ ਘੱਟ ਵੀਹ ਹਜ਼ਾਰ ਤਨਖਾਹ ਹੋਵੇ ਇੱਕ ਇੱਕ ਦੀ। ਫਿਰ ਸੇਵਾਦਾਰ, ਸੇਵਾਦਾਰ ਦੀ ਤੇ ਘੱਟ ਤੋਂ ਘੱਟ ਦਸ ਪੰਦਰਾਂ ਹਜ਼ਾਰ ਸੇਵਾਦਾਰ ਦੀ ਤਨਖਾਹ ਹੋਣੀ ਚਾਹੀਦੀ ਹੈ ਅੱਜ ਦੀ ਵਕਤ ਦੀ ਮਹਿੰਗਾਈ ਦੇ ਲਿਹਾਜ਼ ਨਾਲ। ਭਾਈਆਂ ਨੂੰ ਫਿਰ ਵੀ ਬਾਹਰ ਜਾ ਕੇ ਕੋਈ ਅਰਦਾਸਾਂ ਹੁੰਦੀਆਂ ਨੇ, ਕਿਤੇ ਅਖੰਡ ਪਾਠ ਹੁੰਦੇ ਨੇ, ਕਰਕੇ ਕੋਈ ਚਾਰ ਪੈਸੇ ਹੋਰ ਵਧਾ ਲੈਂਦੇ ਨੇ। ਕੀਰਤਨੀ ਸਿੰਘ ਅੱਗੇ ਪਿੱਛੇ ਕੀਰਤਨ ਕਰਕੇ ਵੀ ਚਾਰ ਪੈਸੇ ਆਪਣੀ ਆਮਦਨ ਵਧਾ ਲੈਂਦੇ ਨੇ, ਪਰ ਸੇਵਾਦਾਰ ਨੇ ਤੇ ਗੁਰਦੁਆਰੇ ਦੀ ਸੇਵਾ ਕਰਨੀ ਹੈ, ਉਸ ਦੀ ਆਮਦਨ ਕਿੱਥੇ ਵਧੇਗੀ? ਮੈਂ ਇਹ ਕਹਾਂ ਉਹਦੀ ਤਨਖਾਹ ਤਾਂ ਸਾਰੇ ਕੋਲੋਂ ਜ਼ਿਆਦਾ ਹੋਣੀ ਚਾਹੀਦੀ ਹੈ। ਔਰ ਐਸਾ ਨਹੀਂ ਕਿ ਇਤਨਾ ਪੈਸਾ ਨਹੀਂ, ਪੈਸਾ ਹੈ, ਪੈਸਾ ਹੈ, ਲੇਕਿਨ ਅਸੀਂ ਪੈਸੇ ਦਾ ਯੋਗ ਇਸਤੇਮਾਲ ਨਹੀਂ ਕਰਦੇ ਪ੍ਰਚਾਰ ਵਾਸਤੇ। ਇੱਕ ਰਾਗੀ ਸਿੰਘ ਅਸੀਂ ਬਾਹਰੋਂ ਮੰਗਾਉਂਦੇ ਹਾਂ, ਕਥਾਕਾਰ ਬਾਹਰੋਂ ਮੰਗਾਉਂਦੇ ਹਾਂ, ਜਿਹੜਾ ਆ ਕੇ ਪੌਣਾ ਘੰਟਾ, ਘੰਟਾ ਕੀਰਤਨ ਕਰਕੇ ਪੈਂਤੀ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਲੈ ਜਾਂਦਾ ਹੈ। ਉਹੋ ਹੀ ਕੀਰਤਨ ਸਾਡਾ ਆਪਣਾ ਕੋਈ ਰਾਗੀ ਸਿੰਘ ਅੱਛਾ ਕੀਰਤਨ ਕਰਨ ਵਾਲੇ ਵੀ ਹਨ, ਜਿਨ੍ਹਾਂ ਨੂੰ ਬਾਰਾਂ ਬਾਰਾਂ, ਪੰਦਰਾਂ ਪੰਦਰਾਂ ਹਜ਼ਾਰ ਅਸੀਂ ਤਨਖਾਹ ਦੇ ਰਹੇ ਹਾਂ ਪੂਰੇ ਮਹੀਨੇ ਦੀ। ਇੱਕ ਪਾਸੇ ਘੰਟਾ ਕੀਰਤਨ ਕਰਕੇ ਉਹ ਚਾਲੀ ਹਜ਼ਾਰ ਲੈ ਜਾਵੇ, ਪੈਂਤੀ ਹਜ਼ਾਰ ਲੈ ਜਾਵੇ, ਕੀ ਮਤਲਬ ਹੈ? ਇਹ ਕਿੱਥੇ ਦਾ ਇਨਸਾਫ ਹੈ? ਉਹਨੇ ਕੋਈ ਗੁਰੂ ਗ੍ਰੰਥ ਸਾਹਿਬ ਚੋਂ ਕੀਰਤਨ ਕੀਤਾ ਨਾ, ਉਹਨੇ ਕਿਹੜੀ ਨਵੀਂ ਗੱਲ ਕੀਤੀ? ਪ੍ਰਚਾਰਕ ਵੀ ਆਉਂਦੇ ਨੇ, ਮੁੜ ਮੁੜ ਕੇ ਉਹੀ ਗੱਲਾਂ ਰਿਪੀਟ ਹੋ ਰਹੀਆਂ ਨੇ ਸਾਰੀਆਂ। ਫਿਰ ਇੰਨਾ ਪੈਸਾ ਬਾਹਰ ਬਰਬਾਦ ਕਰਕੇ ਲੋਕਾਂ ਨੂੰ ਦਿਖਾਵਾ ਦੱਸਣ ਵਾਸਤੇ ਕਿ ਅਸੀਂ ਬਾਹਰੋਂ ਕੀਰਤਨੀ ਮੰਗਾਏ, ਬਾਹਰੋਂ ਕਥਾਕਾਰ ਮੰਗਾਏ, ਇਸ ਤਰੀਕੇ ਨਾਲ ਸੰਗਤਾਂ ਦਾ ਪੈਸਾ ਬਰਬਾਦ ਕਰਨ ਦੇ ਬਦਲੇ ਗੁਰਦੁਆਰਿਆਂ ਦੇ ਇੰਤਜ਼ਾਮ ਠੀਕ ਕਰਨ ਦੇ ਲਈ, ਪ੍ਰਬੰਧ ਠੀਕ ਕਰਨ ਦੇ ਲਈ ਅੱਛੇ ਗ੍ਰੰਥੀ ਸਿੰਘ, ਅੱਛੇ ਕੀਰਤਨੀ, ਅੱਛੇ ਪ੍ਰਚਾਰਕ ਇਹ ਅਸੀਂ ਉਪਲਬਧ ਕਰੀਏ। ਉਹਦੇ ਲਈ ਅਸੀਂ ਕੋਈ ਪੜ੍ਹਾਈਆਂ ਦੇ ਸਕੂਲ ਖੋਲ੍ਹਾਂਗੇ। ਇਹ ਸ਼ੁਕਰ ਹੈ ਥੋੜ੍ਹਾ ਜਿਹਾ ਸੁਖਬੀਰ ਕਾਲਜ ਦਾ ਪ੍ਰਚਾਰ ਹੋਇਆ, ਜਿਹਦੇ ਰਾਹੀਂ ਬਹੁਤ ਸਾਰੇ ਨੌਜਵਾਨਾਂ ਨੇ ਪੰਜਾਬੀਆਂ ਸਿੱਖੀਆਂ, ਕਈਆਂ ਨੇ ਪਾਠ ਸਿੱਖੇ, ਨਿਤਨੇਮ ਸਿੱਖੇ, ਦੂਸਰਾ ਤੀਸਰਾ ਪ੍ਰਚਾਰ ਦੇ ਕਥਾਵਾਚਕ ਲੱਭਣ ਲੱਗੇ। ਨਹੀਂ ਤੇ ਇਸ ਤੋਂ ਪਹਿਲਾਂ ਤਾਂ ਇਲਾਕੇ 'ਚ ਕਥਾਵਾਚਕ ਕਦੇ ਕੋਈ ਸੁਣਿਆ ਨਹੀਂ ਸੀ ਕੋਈ ਕਥਾ ਵੀ ਕਰਨ ਵਾਲਾ ਹੈ। ਜਿਹੜੇ ਕਰਦੇ ਸਨ ਉਹ ਵੀ ਪੁਰਾਤਨ ਗ੍ਰੰਥਾਂ ਦੀਆਂ ਸਨਾਤਨੀ ਰੰਗਤ ਦੀ ਰੰਗੀਆਂ ਹੋਈਆਂ ਕਥਾਵਾਂ ਕਰਦੇ ਸਨ। ਤੋ ਸਾਡਾ ਜਿਹੜਾ ਇਹ ਪ੍ਰਬੰਧ ਸਿਸਟਮ ਹੈ, ਇਹ ਵੀ ਇੱਕ ਬੜੀ ਵੱਡੀ ਚੁਣੌਤੀ ਹੈ, ਬਹੁਤ ਵੱਡੀ ਚੁਣੌਤੀ ਸਭ ਤੋਂ ਹੈ ਕਿ ਸਾਡਾ ਪ੍ਰਬੰਧਕ ਸਿਸਟਮ ਠੀਕ ਹੋਣਾ ਚਾਹੀਦਾ ਹੈ। ਇਸ ਲਈ ਬਹੁਤ ਵੱਡੀ ਲੋੜ ਹੈ ਕਿ ਅਸੀਂ ਭਾਈਆਂ ਕੀਰਤਨੀਆਂ ਦਾ ਬੰਦੋਬਸਤ ਕਰਕੇ ਹਰ ਗੁਰਦੁਆਰੇ ਵਿੱਚ ਅੱਛਾ ਭਾਈ, ਹਰ ਕੀਰਤਨੀ ਜਿਹੜਾ ਹੈ ਉਹ ਨਿਯੁਕਤ ਕੀਤਾ ਜਾਵੇ, ਕਿਉਂਕਿ ਇਹਦੇ ਵਿੱਚ ਬੜੀ ਦਿੱਕਤ ਆ ਰਹੀ ਹੈ। ਗੁਰਦੁਆਰੇ ਜਿੱਥੇ ਕਿਤੇ ਸੰਗਤਾਂ ਚਾਲੀ ਪੰਜਾਹ ਘਰ ਵੀ ਹੈ, ਉੱਥੇ ਵੀ ਉਹ ਚਾਹੁੰਦੇ ਨੇ ਕਿ ਗੁਰਦੁਆਰਾ ਪਿੰਡ 'ਚ ਹੋਵੇ, ਅਸੀਂ ਗੁਰੂ ਸਾਹਿਬ ਅੱਗੇ ਮਸਤਕ ਝੁਕਾਈਏ, ਬਾਣੀ ਸੁਣੀਏ। ਤੇ ਫਿਰ ਇੰਨੇ ਅਸੀਂ ਗੁਰਦੁਆਰੇ ਬਣਾਏ ਤੇ ਉਹਨਾਂ ਵਾਸਤੇ ਇੰਨੇ ਗ੍ਰੰਥੀ ਸਿੰਘ, ਇੰਨੇ ਕੀਰਤਨੀਆਂ ਦਾ ਅਸੀਂ ਕਿਹੜਾ ਬੰਦੋਬਸਤ ਕੀਤਾ ਹੈ? ਕੋਈ ਬੰਦੋਬਸਤ। ਆਪਣੇ ਲੈਵਲ ਤੇ ਕਿਸੇ ਨੇ ਪਾਠ ਸਿੱਖਿਆ ਗਲਤ ਮੁਲਤ, ਆਪਣੇ ਲੈਵਲ ਤੇ ਕਿਸੇ ਨੇ ਕੀਰਤਨ ਸਿੱਖਿਆ ਤੇ ਉਹ ਅਸੀਂ ਲਗਾ ਦਿੰਦੇ ਹਾਂ। ਕੌਮ ਦੀ ਤਰਫੋਂ, ਪ੍ਰਬੰਧਕ ਕਮੇਟੀ ਦੀ ਤਰਫੋਂ ਕਿੰਨੇ ਕਥਾਕਾਰ ਤਿਆਰ ਕੀਤੇ ਗਏ, ਕਿੰਨੇ ਕੀਰਤਨੀ ਤਿਆਰ ਕੀਤੇ ਗਏ, ਕਿੰਨੇ ਪ੍ਰਚਾਰਕ ਤਿਆਰ ਕੀਤੇ ਗਏ, ਇੱਕ ਸਕੂਲ ਦੱਸ ਦਿਓ ਕਿਸੇ ਸਟੇਬਲ ਸਟੇਟ ਲੈਵਲ ਤੇ ਵੀ ਇੱਕ ਸਕੂਲ ਨਹੀਂ ਹੈ।
ਇਹ ਕਿੰਨੀ ਵੱਡੀ ਚੁਣੌਤੀ ਹੈ ਸਾਡੀ। ਔਰ ਆਉਣ ਵਾਲਾ ਵਕਤ ਐਸਾ ਨਾ ਹੋਵੇ ਕਿ ਅਸੀਂ ਤੇ ਭਾਈ ਗ੍ਰੰਥੀ ਤਿਆਰ ਨਹੀਂ ਕਰ ਰਹੇ, ਪਰ ਦੁਸ਼ਮਣ ਧਿਰਾਂ ਜਿਹੜੀਆਂ ਨੇ, ਮੈਂ ਨਾਮ ਨਾ ਲਵਾਂ, ਸਭ ਜਾਣਦੇ ਹੋ ਕਿ ਕਿਹੜੀ ਦੁਸ਼ਮਣ ਧਿਰਾਂ ਨੇ ਜਿਹੜੀਆਂ ਕਿ ਨਕਲੀ ਭਾਈ ਬਣਾ ਬਣਾ ਕੇ, ਨਕਲੀ ਪ੍ਰਚਾਰਕ ਬਣਾ ਬਣਾ ਕੇ ਕੌਮ ਵਿੱਚ ਛੱਡ ਰਹੀਆਂ ਨੇ। ਇਸ ਲਈ ਪਤਾ ਨਹੀਂ ਲੱਗਦਾ ਕਿ ਕਿਹੜਾ ਸਾਡੇ ਵਿੱਚ ਕੌਮ ਵਿੱਚ ਗ੍ਰੰਥੀ ਸਿੰਘ ਦੂਈ ਕਿਸੇ ਦੁਸ਼ਮਣ ਪਾਰਟੀ ਦਾ ਭੇਜਿਆ ਹੋਇਆ ਨਕਲੀ ਸਿੱਖ ਹੈ ਔਰ ਕਿਹੜਾ ਪ੍ਰਚਾਰਕ ਨਕਲੀ ਸਿੱਖ ਹੈ। ਜਿਹੜੇ ਬਹੁਤ ਸਾਰੀਆਂ ਕਈ ਵਾਰ ਐਸੀਆਂ ਗੱਲਾਂ ਕਰਦੇ ਨੇ, ਸੰਗਤਾਂ ਕੰਨਾਂ ਨੂੰ ਹੱਥ ਲਾ ਛੱਡਦੀਆਂ ਨੇ, ਵੀ ਸਟੇਜਾਂ ਤੇ ਆ ਕੇ ਉਹ ਪ੍ਰਚਾਰ ਕਰਦੇ ਨੇ ਜਿਹੜਾ ਬਿਲਕੁਲ ਗੁਰਮਤਿ ਦੇ ਉਲਟ ਹੁੰਦਾ ਹੈ, ਗੁਰਮਤਿ ਸਿਧਾਂਤ ਦੀ ਧੱਜੀਆਂ ਉਡਾਉਂਦੇ ਨੇ। ਇਹ ਉਹੋ ਹੀ ਲੋਕ ਨੇ। ਤੁਸੀਂ ਨਹੀਂ ਤਿਆਰ ਕਰਨੇ, ਆਪ ਹੀ ਦੁਸ਼ਮਣ ਧਿਰਾਂ ਤਿਆਰ ਕਰਕੇ ਤੁਹਾਡੇ ਗੁਰਦੁਆਰਿਆਂ ਵਿੱਚ ਇਹਨਾਂ ਦਾ ਪ੍ਰਬੰਧ ਵੀ ਉਹਨਾਂ ਦੇ ਹੱਥ ਚਲਾ ਜਾਏਗਾ। ਜਦੋਂ ਤੁਹਾਨੂੰ ਲੱਭਣਗੇ ਨਹੀਂ ਕੋਈ ਬੰਦੇ ਭਾਈ ਕੀਰਤਨੀਏ, ਤੇ ਜਿਹੜੇ ਅਵੇਲੇਬਲ ਹੋਣਗੇ ਤੁਹਾਨੂੰ ਉਹੀ ਲਾਣੇ ਪੈਣਗੇ, ਤੇ ਉਹ ਫਿਰ ਤੁਹਾਨੂੰ ਉਹੀ ਲੱਭਣਗੇ। ਇਸ ਤੋਂ ਪਹਿਲਾਂ ਕਿ ਤੁਹਾਡੇ ਗੁਰਦੁਆਰਿਆਂ ਦੇ ਪ੍ਰਚਾਰ ਕਰਨ ਵਾਲੇ, ਅਣਮਤੀ ਅਣਮਤੀਆਂ ਦਾ ਮਨਸ਼ਾ ਪੂਰੀ ਕਰਨ ਵਾਲੇ, ਉਹਨਾਂ ਦਾ ਮਨੋਰਥ ਪੂਰਾ ਕਰਨ ਵਾਲੇ ਆ ਕੇ ਤੁਹਾਡੇ ਗੁਰਦੁਆਰੇ ਸਾਂਭ ਲੈਣ, ਇਸ ਤੋਂ ਪਹਿਲਾਂ ਪਹਿਲਾਂ ਡਿਸਟ੍ਰਿਕਟ ਕਮੇਟੀਆਂ, ਸਟੇਟ ਕਮੇਟੀਆਂ ਵਿਚਾਰ ਕਰੋ ਔਰ ਇਹ ਪ੍ਰਬੰਧ ਦੇ ਵਿੱਚ ਸੁਧਾਰ ਲਿਆਉਣ ਦਾ ਯਤਨ ਕਰੋ। ਇਹ ਬਹੁਤ ਵੱਡੀ ਕੌਮ ਦੀ ਚੁਣੌਤੀ ਜੇ, ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਦਿੱਕਤ ਆਉਣ ਵਾਲੀ ਹੈ ਅਗਰ ਅਸੀਂ ਇਹਦਾ ਬੰਦੋਬਸਤ ਨਹੀਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।